ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਜੇ? ਠੀਕ ਠਾਕ ਜੀ?
ਜਿਵੇਂ ਵਿਆਹ ਜਾਂ ਚਿਹਰੇ ਨੂਰ ਆਈ ਜਾਂਦਾ ਨਾ।
ਹਨਾ, ਗੋਰਾ ਹੀ ਹੁੰਦਾ ਨਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਵੀ ਵੇਲਾ ਦਾੜੀ ਦੂੜੀ ਕਟਾ ਲਈ, ਐਨ ਪੂਰਾ ਓਕੇ ਕੰਮ ਕਰਾਦਾ।
ਆਹ ਨਹੀਂ ਤੇ ਦਾੜੀ ਨਾ ਕਟਾਇਆ ਕਰ ਇੰਨੀ। ਤੇ ਲਓ ਜੀ ਮਿੱਤਰੋ,
ਰੰਗ ਹੋ ਗਿਆ ਹਨਾ, ਰੰਗ ਕਰਾਦਾ ਘਰ ਨੂੰ।
ਰੰਗ ਹਜੇ ਕਿੱਥੇ ਹੋਇਆ, ਜਿਹੜਾ ਹੁੰਦਾ ਪਿਆ ਰੰਗ। ਆਹ ਆਹ ਚੀਜ਼ ਵਿਖਾ, ਇੱਧਰ ਆਹ ਵਿਖਾ।
ਓਹੋ ਕਰਾਦਾ। ਆਹ ਪਾਰਕ ਤੁਹਾਨੂੰ ਆ ਚੱਕ।
ਹੁਣ ਤਾਂ ਆਪਣੇ ਕੋਲ ਆ ਗਿਆ ਟੈਂਟ, ਖੁੱਲਾ ਥਾਂ ਹਨਾ। ਟੈਂਟ ਨੂੰ ਬਾਹਰ ਆਪਣਾ ਸਾਰਾ ਵਿਆਹ ਨਿਬੜ ਗਿਆ।
ਹਾਂ,
ਇੱਥੇ ਬਣੀ ਹੱਟ।
ਹਟ ਪੱਕੀ।
ਹਾਂ, ਕਾਨੇ ਵਾਲੀ ਹੱਟ ਬਣ ਗਈ।
ਐ ਸਿਰੇ ਸਨੋਵਰ ਨੇ ਮੈਂ ਭਾਬੀ ਦੇ ਨਾਲ ਚਾਹ ਪੀਆ ਕਰਨੀ ਤੜਕੇ ਤੜਕੇ।
ਹਾਂ, ਤੇ ਇੱਥੇ ਇੰਨਾ ਰੱਖ ਕੇ ਘਾਹ ਲਾ ਕੇ ਇੱਥੇ ਪਾਰਕ ਬਣਾ ਲਈ ਇੱਥੇ।
ਹਾਂ,
ਇੱਥੇ ਇੱਕ ਗੱਡੀ ਹੋਰ ਲੈਣੀ ਆਪਾਂ ਨਵੀਂ, ਜਿਹੜੀ ਇੱਥੇ ਉਹ ਲੱਗਿਆ ਕਰਨੀ ਫਿਰ ਹਜੇ।
ਨਵੀਂ ਕਮਿੰਗ ਸੂਨ, ਵਿਪ ਨਿਊ ਵਿਪ।
ਹਾਂ ਤੇ ਹਾਂ, ਨਿਊ ਵੇਵ ਤੇ ਆਹ ਥਾਰ ਤੋਂ ਆ ਕੇ ਲਿਆਉਣੀ ਹਜੇ। ਤੇ ਆਹ ਚੌਂਕਾ ਆਪਣਾ ਜਿਹੜਾ ਵਾ, ਇਹ ਚੌਂਕਾ ਇਹ ਇਵੈਂਟ ਹੋਣਾ, ਚੌਂਕਾ ਰੈਨੋਵੇਟ ਕਰਤਾ ਆਪਣਾ।
ਥਾਰ ਤੋਂ ਆ ਕੇ ਲਿਆਉਣੀ। ਇਹ ਰੈਨੋਵੇਟ ਕਰਤਾ ਚੌਂਕਾ। ਹੋਰ ਬੀਬੀ ਠੀਕ ਠਾਕ ਆ?
ਠੀਕ ਠਾਕ।
ਘਰ ਦਾ ਕਲਰ ਤੁਹਾਨੂੰ ਕਿੱਦਾਂ ਲੱਗਾ? ਸੋਹਣਾ ਲੱਗਾ?
ਬਹੁਤ ਸੋਹਣਾ ਲੱਗਾ।
ਰੰਗ ਤਾਂ ਹੋਣਾ ਬੀਬੀ ਹਜੇ ਚਿੱਟਾ ਹੀ ਕਰਾਉਣਾ ਆਪਾਂ।
ਹਾਂ, ਰੰਗ ਹਾਂ ਚਿੱਟਾ ਹੀ ਕਰਾਉਣਾ ਵਾ। ਆ ਅੱਛਾ, ਆਹ ਟੈਕਸਚਰ ਕਰਾਦਾ ਇੱਥੇ।
ਹਾਂ, ਆਹ ਪੇਂਟ ਕਰਾ ਕੇ ਇੱਥੋਂ
ਉਹ ਬੱਲੇ, ਕਰਤਾ ਕੰਮ ਪੂਰਾ, ਰਿਪੋਰਟਾਂ ਓਕੇ ਕਰਾਈ ਜਾਂਦਾ ਵਾ ਤੂੰ।
ਰਿਪੋਰਟਾਂ ਓਕੇ ਹੋਈ ਨੇ ਪੂਰਾ। ਮੈਂ ਸਾਰਾ ਮਾਹੌਲ ਕਰਾ ਦੇਣਾ ਆਪਾਂ। ਹਾਂ, ਖਰਚਾ ਵਧਾ ਦਾ ਖਰਚਾ ਮੰਮੀ ਨੇ ਤੂੰ ਵਧਾ ਦਾ ਮੇਰਾ ਮੇਰਾ ਨਹੀਂ, ਮੈਂ ਖਰਚਾ ਵਧਾਤਾ ਮੰਮੀ ਦਾ।
ਹੁਣ ਲੱਗਣ ਲੱਗਾ ਵਿਆਹ ਵਾਲਾ ਘਰ, ਹੁਣ ਵਿਆਹ ਵਾਲਾ ਘਰ ਲੱਗਣ ਲੱਗਾ ਵਾ।
ਤੂੰ ਤਾਂ ਆਇਆ।
ਖਰਚਾ ਤੁਹਾਨੂੰ ਵਧਾਉਣਾ ਹੀ ਆ,
ਆ ਗੇਟ ਆਪਣਾ ਬਣਿਆ ਹੋਇਆ ਇੱਥੇ,
ਖਰਚਾ ਵਧਾਉਣ ਤੋਂ ਕੰਮ ਕੀ ਆ ਤੈਨੂੰ ਹੋਰ?
ਆ ਗਰੇ ਗੇਟ ਆਪਣਾ, ਗਰੇ ਗੇਟ।
ਤੇ ਗੇਟ ਦੇ ਤੇ ਗਮਲੇ ਰੱਖਦੇ ਆ।
ਕਿਵੇਂ ਲੱਗਾ ਮੰਮੀ ਦਾ ਰੰਗ? ਓਕੇ ਲੱਗਾ? ਕੋਈ ਕਮੀ ਪੇਸ਼ੀ ਲੱਗੀ ਦੱਸ ਦੇ।
ਮੰਮੀ ਦੀ ਚੁਆਇਸ ਹੈ, ਮੰਮੀ ਨੂੰ ਓਕੇ ਲੱਗੂ ਨਾ।
ਲੈ ਐਵੇਂ ਮੰਮੀ ਹੁਣ ਵੇਖੀ ਆ ਵੇਖੀ ਨੰਬਰ ਬਣਾਈ ਜਾਂਦੇ ਸਾਰੇ।
ਮੈਂ ਇਹ ਨਹੀਂ ਨਹੀਂ, ਇਹ ਚੁਆਇਸ ਆ, ਨੰਬਰ ਨੰਬਰ ਕੋਈ ਨਹੀਂ ਬਣਾਈ ਜਾਂਦੇ।
ਆ ਡਰਾਇੰਗ ਰੂਮ ਆਪਣਾ ਕਰੀ,
ਝੂਠਾ ਜਿਹਾ ਤਾਂ ਭੱਜ ਗਿਆ।
ਆ ਡਰਾਇੰਗ ਰੂਮ ਆਪਣਾ।
ਹਾਂ,
ਇਹ ਆਪਣਾ ਕੀ ਕਰਨਾ ਵਾ ਹੁਣ?
ਰੈਨੋਵੇਟ ਕਰਨਾ ਇਹਨੂੰ।
ਪਹਿਲਾਂ ਆਹ ਚਲਾ ਲਾਈਟ। ਇਹਨੂੰ ਆਪਾਂ ਸਾਰਾ ਰੈਨੋਵੇਟ ਕਰਨਾ। ਪੁੱਛ ਕਿਵੇਂ, ਪੁੱਛ ਪਹਿਲਾਂ ਇਹ ਵੀਰੇ ਕਿਵੇਂ ਕਰਨਾ ਇਹ।
ਕਿਵੇਂ ਕਿਵੇਂ ਵੀਰੇ, ਕਿਵੇਂ ਕਰਨਾ ਏ?
ਇਹ ਬਾਈ ਆਪਾਂ ਐ ਕਰਨਾ ਬਾਈ, ਇਹ ਜਿਹੜਾ ਆਪਾਂ ਵੀ ਲਾ ਦੇਣ ਫੋਟੋ ਇੱਕ ਵਾਰੀ ਸਾਰਾ ਲਾ ਕੇ ਇਹਨੂੰ ਪੇਂਟ ਨੁੱਕ ਰੱਖਾਂ।
ਬੰਦੂਕਾਂ ਨਹੀਂ ਲਾਉਣੀਆਂ।
ਗੋਰਿਆਂ ਦੀ, ਅੰਗਰੇਜ਼ਾਂ ਦੇ ਲੜਾਈ ਜੰਗ ਘਰੇ ਲੜ ਪਏ ਨਹੀਂ, ਪੈਗ ਲੱਗੇ ਨੇ ਬਾਪੂ ਜੀ ਨੂੰ, ਬਾਪੂ ਬੰਦੂਕ ਚੱਕ ਕੇ ਲਾਏ ਤਾਂ ਹੀ ਗੋਲੀਆਂ ਬਾਹਰ ਕੱਢ ਕੇ ਰੱਖੀਆਂ। ਇਹ ਆਪਾਂ ਸੋਫੇ ਦੱਸ ਆਪਣੇ
ਸੋਫੇ ਪੂਰੇ ਗੁੱਡਵੈਲ ਆ, ਸੋਫੇ ਦਾ ਲੋੜ ਹੀ ਨਹੀਂ, ਗੁੱਡਵੈਲ ਵਾ।
ਭਰਾਵਾ ਉਧਰ ਪੁੱਛਣ ਗਏ ਉੱਥੇ
ਸੋਫੇ ਤਾਂ ਬਹੁਤ ਮਹਿੰਗੇ ਸੀ ਉਦੋਂ ਜਿਹੜੇ ਤਾਂ।
ਢਾਈ ਢਾਈ ਤਿੰਨ ਤਿੰਨ ਲੱਖ। ਮੈਂ ਮੈਂ ਆਪਾਂ ਤਾਂ ਇੱਕ ਅੱਸੀ ਦੇ ਮਿਲੇ ਸੀ ਉਦੋਂ, ਤਿੰਨ ਤਿੰਨ ਲੱਖ ਦੇ ਕੀਤੇ, ਢਾਈ ਢਾਈ ਲੱਖ ਦੇ।
ਬਾ ਠੀਕ ਆ। ਹਾਂ,
ਇੱਥੇ ਆਪਾਂ ਆਹ ਬੋਲਟਿੰਗ ਨਵੀਂ ਲੈ ਕੇ ਲਾਉਣੀ ਆ। ਇੱਥੇ ਝਰੀਆਂ ਵਾਲਾ ਲੈਂਪ, ਉੱਥੇ ਵੀ ਲੈਂਪ।
ਆ ਰੰਗ ਕਰਕੇ ਮੋਲਡਿੰਗ ਆਹੀ ਲਾ ਦੇਣੀ ਨਵੀਂ।
ਨਹੀਂ ਨਵੀਂ ਇਹ ਨੀ ਸੋਹਣੀ ਨਹੀਂ ਆ। ਇੱਥੇ ਵੀ ਲੈਂਪ, ਉੱਥੇ ਵੀ ਲੈਂਪ ਹੋ ਗਿਆ ਤੇ ਪੱਖਾ ਦੂਜਾ ਝੁੰਮ ਝਾਲਰ ਵਾਲਾ ਆ ਗਿਆ।
ਪੱਖਾ ਦੂਜਾ ਵਿੱਚ ਜਿਹਦੇ ਲਾਈਟ।
ਹਾਂ ਤੇ ਬਸ ਓਕੇ ਰਿਪੋਰਟਾਂ ਮੈਂ ਕਿਹਾ ਵੇਖੀ ਹੁਣ ਹੁਣ ਤਾਂ ਵਿਆਹ ਜੀ ਵਿਆਹ ਜੀ ਨਹੀਂ ਨਾ ਖਰਚਾ।
ਵਾਹ, ਓਕੇ ਆ, ਰਿਪੋਰਟਾਂ ਪੂਰੀਆਂ ਚੱਕਦਾ ਗਰੀਬੀ। ਗਮਲੇ ਪੂਰੇ ਅੱਛੇ ਆ।
ਗਮਲੇ ਰੰਗ ਹੋਣਾ ਹਜੇ, ਹਜੇ ਗਮਲੇ ਹੋਰ ਵਧਾਉਣੇ ਆ।
ਗਮਲਾ ਰੰਗ ਕਰਨਾ, ਗਮਲਾ ਨੂੰ ਕਿਹੜਾ ਰੰਗ ਕਰਨਾ?
ਗਮਲੇ ਵਾਈਟ ਹੀ, ਇਹ ਵਾਈਟ ਹੀ ਸੋਹਣਾ ਲੱਗੂ ਇਹਨਾਂ ਨੂੰ।
ਵਾਈਟ ਹੀ। ਵਾਹ ਠੀਕ ਆ।
ਤੇ ਖੱਟਾ, ਲਾਲ, ਹਰਾ, ਨੀਲਾ ਸਾਰੇ ਰੰਗ ਬਰੰਗੇ ਕਰਾ ਦਈਏ। ਤਿੰਨ ਰੰਗ ਨਹੀਂ ਲੱਭਣੇ ਬੀਬਾ ਹੁਸਨ ਜਵਾਨੀ ਤੇ ਮਾਪੇ।
ਨਹੀਂ, ਜਵਾਨੀ ਤੇ ਮਾਪੇ ਉਹ ਰੰਗ ਕਰਾ ਦੇਣੇ ਆਪਾਂ।
ਹਾਂ ਤੇ ਬਾਕੀ ਓਕੇ ਰਿਪੋਰਟ ਕਰਾ ਦੇ ਬਾ ਵੇਲਾ ਯਾਰ ਹੌਲੀ ਹੌਲੀ ਜਿੰਨਾ ਜਿੰਨਾ ਸਿੰਪਲ ਸੋਬਰ ਓਨਾ ਹੀ ਸੋਹਣਾ ਲੱਗਣਾ।
ਬਾਕੀ ਹਾਂ, ਵਾਹ ਠੀਕ ਆ। ਹਾਂ, ਉਹਨਾਂ ਹੀ ਸੋਹਣਾ ਲੱਗ ਆ ਗਰੇ ਕਰ ਦੇਣਾ ਫੇਰ ਉੱਤੇ।
ਹੂੰ ਪਹਿਲਾਂ ਕੋਠੀ ਰੌਲਾ ਪਾਉਂਦੇ ਨੇ, ਕੋਠੀ ਪਾਉਣੀ। ਮੈਂ ਨਹੀਂ, ਕੋਠੀ ਦਾ ਖਰਚਾ ਭਰਾਵਾ ਕਰੋੜ ਕਰੋੜ ਐਂ ਲੱਗ ਗਿਆ, ਅੱਸੀ ਪੰਜਾਹ ਸੱਠ ਲੱਖ ਖੜਾ ਕਰਨ ਤੇ ਲੱਗ ਜਾਂਦਾ।
ਨਹੀਂ ਨਹੀਂ, ਐਂ ਹੀ ਸਹੀ ਆ।
ਐ ਹੀ ਸੋਹਣਾ ਨਾਲੇ ਯਾਰ, ਚਲ ਖੁੱਲਾ ਬਾਹਰ।
ਹਾਂ,
ਪਿੰਡਾਂ 'ਚ ਇਹੀ ਕੰਮ ਸੋਹਣੇ ਹੁੰਦੇ ਆ।
ਸਹੀ ਗੱਲ ਆ। ਪਿੰਡਾਂ ਦੇ ਘਰ ਹੀ ਸੋਹਣਾ, ਸ਼ਹਿਰ ਦਾ ਭੀੜ ਭੜੱਕਾ ਆ।
ਸ਼ਹਿਰ ਜਦੋਂ ਕੋਠੀ ਸ਼ਹਿਰ ਨਹੀਂ, ਆਪਣਾ ਕੰਮ ਨਾ ਮਾਹੌਲ ਓਕੇ ਨੂੰ ਬਈ। ਉੱਪਰ ਇਹਦੇ ਉੱਪਰ ਸ਼ੈੱਡ ਪਾ ਦੇਣਾ ਆਪਾਂ, ਚੁੱਲ੍ਹਾ ਵੀ ਕਰ ਦੇਣਾ ਬਾ ਓਕੇ ਯਾਰ।
ਪਿੰਡ ਦਾ ਫਿਰ ਪਿੰਡ ਹੀ ਆ।
ਮੋੜ ਪਾਸੇ ਯਾਰ ਬਲਟੀਨਾ ਕਿਸ਼ਤਾਂ ਲੈ ਕੇ ਬਲਟੀਨਾ ਮੁੰਡਿਆ ਪੱਟ ਜਾਣੇ ਨਹੀਂ ਪਟੋਲੇ ਲਿਆ ਰਾ ਅਠਾਰਾਂ ਹਜ਼ਾਰ ਦਾ ਹੈਗਾ, ਪਟੋਲੇ ਵਾਕਈ ਨਹੀਂ ਪੱਟੇ ਗਏ।
ਬਾਹਰ ਡਨ ਆ ਜਾਵਾਂ ਕਿਸਾਨ ਲੈ ਕੇ।
ਸਿੱਧਾ ਵਿਆਹ ਹੀ ਹੋਇਆ ਆਪਣਾ ਹੁਣ।
ਵਿਆਹ ਹੀ ਹੋਇਆ ਨਾ, ਪਟੋਲੇ ਨਹੀਂ ਪੱਟੇ ਗਏ।
If you don't mind we stop it, ਟੱਚ ਮੈਕਸਵਾ Okay ਮਚਵਾ ਲਕਸ਼ਵਾ ਆ ਕੱਢ ਗੁੱਗੂ ਆਰ ਕੱਢ ਆ ਜਾ।
Thank you very much.
ਉਹ ਬੱਠਲ ਤਾਂ ਦੇ ਦਈਏ ਉਹਨੂੰ।
ਚਲੋ ਜੀ, ਵਿਆਹ ਦੇ ਰੰਗ ਦੀਆਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਕਿਹੜਾ ਕਰਾਉਣ ਲੱਗਾ?
ਚਾਰ ਆ ਹੈ ਆਪਾਂ ਰੰਗ ਵਾਲਾ
ਕਿਹੜਾ ਰੰਗ ਕਰਾਉਣਾ ਆਪਾਂ? ਓਏ ਨਹੀਂ, ਇਹ ਨਹੀਂ ਕਰਾਉਣਾ, ਚਵਲ ਨਹੀਂ ਮਾਰਨੀ ਕੀ ਗੁਰੂਆ। ਸੋਹਣਾ ਜਿਹਾ ਰੰਗ ਕਰਾਵਾਂਗੇ, ਸੋਹਣਾ ਜਿਹਾ।
ਆ ਕਰਾਵਾਂਗੇ।
ਨਹੀਂ, ਇਹ ਵੀ ਨਹੀਂ ਯਾਰ,
ਕਰਦੀ ਹੋਰ ਵੀਹ ਦੀ ਕਲਿੱਪ ਬਾਕੀ ਹੋਣਾ ਦਾ ਬਲੌਗ
ਹਾਂ ਚਲਾ ਉਹਦੇ ਉੱਤੇ ਕੱਢਦੇ ਨੇ ਆਪਾਂ
ਇਹ ਵੀ ਨਹੀਂ।
ਬਾਈ ਜੀ, ਤੁਸੀਂ ਬਣਾ ਦਿਓ ਇੱਕ ਬਾਈਆਂ ਦਾ ਤਾਂ ਕਰ।
ਇੱਧਰ ਵੇਖ
ਠੀਕ ਠਾਕ ਬਾਈ ਜੀ, ਠੀਕ ਠਾਕ ਜੀ, ਓਕੇ ਰਿਪੋਰਟ। ਕਿੰਨੇ ਦਿਨਾਂ ਚ ਕਰ ਦੋਗੇ?
ਹੁਣ ਕੱਢ ਇੱਕ ਤੂੰ ਆ ਜਾ ਜਾ
ਕਿੰਨਾ ਕੁ? ਸੱਤ ਅੱਠ ਦਿਨਾਂ 'ਚ ਪੂਰਾ ਲਿਸ਼ਕਾ ਦੋਗੇ? ਐਨ ਓਕੇ ਰਿਪੋਰਟ ਕਰ ਦੋਗੇ ਸਨੋਵਰ ਦਾ ਘਰ?
ਗੁੱਗੂ ਆ ਰੰਗ ਦੇ ਆ ਜਾ।
ਵੱਡੇ ਉਸਤਾਦ ਜੀ ਹੋ ਰਹੇ ਨੇ, ਕੋਚ ਸਾਹਿਬ ਆਪ ਉਹ ਨੇ, ਕੋਚ ਸਾਹਿਬ
ਇਹ ਰੰਗ ਸਹੀ ਆਊ, ਇਹ ਸਹੀ ਆਊ।
ਗੁਲਾਬੀ ਕਰ ਦਈਏ, ਗੁਲਾਬੀ।
ਰੰਗ ਸਿਲੈਕਟ ਕਰਨ ਦਾ। ਇਹ ਚੋਬਰ ਰੰਗ ਕਰ ਲੈਂਦੇ ਸਿਲੈਕਟ ਇਹਨਾਂ ਨੂੰ, ਰੰਗ ਕਿਹੜਾ ਕਰਦੇ।
ਕਿਹੜਾ ਇਹ
ਇਹਨੇ ਤਾਂ ਔਂਤਰਾ ਜਿਹਾ ਹੀ ਕਰਨਾ ਵੈਸੇ, ਕੋਈ ਗੁਲਾਬੀ ਛਲਾਬੀ ਇਹਨੇ ਕਰਨਾ।
ਸਕੂਲ ਜਿਹਾ ਲਗਾ, ਸਕੂਲ ਜਿਹਾ ਰੰਗ।
ਇਹਨੇ ਤਾਂ ਬਾਹਲਾ ਖਤਰਨਾਕ ਰੰਗ ਕਰਨਾ, ਬਾਹਲਾ ਖਤਰਨਾਕ ਸਿਲੈਕਟ। ਮੈਂ ਤਾਂ ਕੁਛ ਵੀ ਨਹੀਂ,
ਹਾਂਜੀ, ਕੀ ਕਹਿਣਾ ਚਾਹੋਗੇ? ਤਿਆਰੀ ਹੈ ਰੰਗ ਦੀ।
ਤਿਆਰੀ ਰੰਗ ਦੀ ਫੁੱਲ।
ਕਰ ਇਹ ਡ੍ਰੌਪ ਆਉਣਾ।
ਪਹਿਲਾ ਰੰਗ ਲਾਤਾ,
ਪਹਿਲਾ ਰੰਗ ਲਾਤਾ ਵਾ।
ਪਹਿਲਾ ਰੰਗ ਲਾਤਾ ਵਾ।
ਹਾਂ, ਇੱਧਰੋਂ ਬੂਹਾ ਵੀ ਕੱਢਣਾ ਆਪਾਂ ਇੱਧਰਲੇ ਪਾਸੇ ਨੂੰ, ਚਾਚੇ ਕੇ ਵਾਲੇ ਪਾਸੇ,
ਕਾਹ ਤੋਂ? ਅੱਛਾ, ਚਾਚੇ ਗੱਲ ਨੂੰ, ਚਾਚੇ ਗੱਲ ਨੂੰ ਬੂਹਾ ਕੱਢ ਦੇਣਾ ਇੱਧਰ ਨੂੰ।
ਚਾਚੇ ਕੇ ਵਾਲੇ ਪਾਸੇ ਇੱਧਰੋਂ ਬੂਹਾ ਕੱਢ ਦੇਣਾ।
ਹਾਂ ਠੀਕ ਹੈ ਚਾਚਾ, ਡਨ।
ਆਹ ਸ਼ੈੱਡ ਪੱਟ ਦੇਣਾ ਵਾ,
ਹਾਂ, ਕੱਢਣਾ ਹੀ ਪੈਣਾ ਆਪਾਂ ਨੂੰ।
ਸ਼ੈੱਡ ਵੀ ਪੱਟਣਾ ਜਿਹੜਾ
ਸ਼ੈੱਡ ਕਾਹ ਤੋਂ ਪੜਨਾ ਵਾ?
ਟਰੈਕਟਰ ਲੱਗਣਾ ਜੀ। ਦੱਸ ਖੋਲਣਾ ਪੈਣਾ ਏ।
ਇਹ ਖੋਲਣਾ ਪੈਣਾ ਵਾ ਇਹ। ਮੈਂ ਕਿਹਾ ਪਰਮਾਨੈਂਟਲੀ ਪੱਟ ਦੇਣਾ ਕਿਤੇ।
ਨਹੀਂ ਨਹੀਂ, ਖੋਲਣਾ ਹੀ ਆ ਭਰਾਵਾ, ਪੱਟ ਦੇਣਾ ਇੱਥੇ, ਪੱਟ ਦੇਣਾ ਮੈਂ, ਖੋਲ ਦਿਆਂਗੇ ਫਿਰ ਬੰਨ ਦਿਆਂਗੇ।
ਖੁੱਲਣ ਤੇ ਪੱਟਣ 'ਚ ਫਰਕ। ਹਾਂ, ਖੋਲਣਾ ਵਾ। ਫੇਰ ਬੰਦਾ ਲੈ ਗਿਆ। ਉੱਡ- ਉੱਡਦਾ ਉੱਡਦਾ ਹੀ ਫਿਰਦਾ ਵਿਆਹ ਵਾਲਾ, ਉੱਡਦਾ ਹੀ ਫਿਰਦਾ ਵਿਆਹ ਵਾਲਾ।
ਨਿੰਬੂ ਤੋੜੇ ਪਏ ਆ, ਨਿੰਬੂ ਲੈ ਚਲੀਏ ਨਾਲ।
ਮੈਂ ਕਿਹਾ ਉੱਡਦਾ ਹੀ ਫਿਰਦਾ ਹੀ।
ਉਹ ਫਿਰ ਬਾਈ ਚਾਹ ਆ ਵਿਆਹ ਦਾ, ਐ ਹੀ ਹੁੰਦਾ।
ਵੇ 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 ਵੇ, ਉੱਡਦਾ ਹੀ ਫਿਰਦਾ ਹੀ, ਉੱਡਦਾ ਹੀ।
ਹੈ ਐਨਰਜੀ ਬਹੁਤ ਆ, ਮੰਨ ਗਏ ਗੱਡੀ ਨੂੰ ਅੱਜ।
ਐਨਰਜੀ ਬੜੀ, ਉੱਡਦਾ ਹੀ ਫਿਰਦਾ ਐ, ਛਾਲਾ ਛਾਲਾ ਹੀ ਮਾਰਦਾ ਫਿਰਦਾ। ਕਹਿੰਦਾ ਗੱਡੀ ਬਹੁਤ ਭੱਜੀ। ਮੈਂ ਕਿਹਾ ਗੱਡੀ ਆਪ ਭੱਜੀ ਹੋਣੀ ਵੀ ਛੇਤੀ ਘਰੇ ਜਾਵਾਂ।
ਗੱਡੀ ਦਾ ਜਮਾ ਨਾਲ ਹੀ ਹੁੰਦੀ
ਗੱਡੀ ਤਾਂ ਆਪ ਭੱਜਦੀ ਹੋਣੀ ਵੀ ਮੈਨੂੰ ਛੇਤੀ ਘਰੇ ਲੈ ਜਾਓ, ਮੇਰੀ ਜਾਨ ਕੱਢੀ ਪਈ, ਛੇਤੀ ਘਰੇ ਲੈ ਜਾਓ।
ਆ। ਜਾਨ ਛੱਡੋ ਮੇਰੀ ਗਰੀਬਣੀ ਦੀ, ਵੀ ਜਾਨ ਛੱਡੋ ਮੇਰੀ ਗਰੀਬਣੀ ਨੂੰ।
ਹਾਂਜੀ, ਹਾਂ, ਜਾਨ ਛੱਡੋ ਮੇਰੀ, ਮੈਨੂੰ ਭਜਾਓ, ਮੈਨੂੰ ਭਜਾਓ। ਕਹਿੰਦਾ ਗੱਡੀ ਬੜੀ ਭੱਜਦੀ।
ਵਾਹ,
ਮੈਂ ਕਿਹਾ ਗੱਡੀ ਤੇ ਭੱਜਣੀ ਭੱਜਣੀ, ਗੱਡੀ ਤੇ ਬੰਨੀ ਗੋਲੀ।
ਹੂੰ
ਆਏ ਵੇ ਕਿਵੇਂ
ਹਾਂਜੀ, ਕੀ ਕਹਿਣਾ ਚਾਹੋਗੇ ਸਨੋਵਰ ਦੇ ਵਿਆਹ ਦੇ ਰੰਗ ਤੇ?
ਲੱਖ ਦੀਆਂ ਲਾਹਨਤਾਂ ਤੇਰੇ ਮੂੰਹ ਤੇ ਪਾ ਦਿਆਂਗੇ
ਮੇਰੇ ਮੂੰਹ ਤੇ ਕਿਉਂ?
ਜਿਹੜਾ ਤੂੰ ਆਇਆ।
ਤੇਰਾ ਮੂੰਹ ਹੀ ਲੰਤ।
ਜਦੋਂ ਅਸੀਂ ਜਦੋਂ ਅਸੀਂ ਕਹਿ ਦਈਏ ਵੀ ਸਾਡੇ ਕੋਲ ਰਾਤ ਰੁਕ ਜਾ, ਉਦੋਂ ਕਹਿ ਦਿੰਦਾ ਮੰਮੀ ਕੱਲੀ ਆ। ਜਦੋਂ ਆਪਦਾ ਕੰਮ ਹੁੰਦਾ ਉਦੋਂ ਕਹਿ ਦਿੰਦਾ ਚਾਚੀ ਆ ਗਈ ਆ।
ਓਏ ਕੰਜਰਾ, ਮੈਂ ਕਿੱਦਣ ਦੱਸ, ਜਦੋਂ ਭਾਵੇਂ ਮੈਂ ਬਾਰਾਂ ਵਜੇ ਜਾਵਾਂ, ਮੈਂ ਇੱਥੋਂ ਕੰਮ ਨਿਬੇੜ ਕੇ ਜਾਂਦਾ ਹੁੰਦਾ।
ਰਾਤੀ ਟਾਈਮ ਨਾਲ ਚਲ ਗਿਆ ਸੀ।
ਝੂਠ ਮਾਰਦਾ, ਰਾਤੀ ਤਾਂ ਸਾਢੇ ਸੱਤ ਨਿਕਲ ਗਿਆ।
ਆਪਾਂ ਨੂੰ ਛੱਡ ਕੇ ਚਲ ਗਿਆ ਸੀ ਰਾਤੀ ਤਾਂ ਐ ਕਰੀ ਜਾਂਦਾ ਸੀ, ਮੈਂ ਜਾਵਾਂ,
ਸਾਢੇ ਨੌ ਵੀਰ ਜੀ, ਸਾਢੇ ਨੌ ਵੀਰ
ਆ ਮੈਂ ਚੱਲਾਂ, ਮੈਂ ਚੱਲਾਂ।
ਮੈਂ ਚੱਲਾਂ, ਮੈਨੂੰ
ਜੀ,
ਗਿੰਦਰਾ ਚੱਲ ਉੱਠੀਏ,
ਆ ਗਿੰਦਰਾ ਚੱਲ
ਵੀਰ ਜੀ,
ਪਰਸੋਂ ਕਰੀ ਜਾਵੇ ਅਮਰ ਚੱਲ ਉੱਠੀਏ।
ਆ।
ਵੀਰ ਜੀ, ਸਾਢੇ ਨੌ, ਸਾਢੇ ਨੌ ਦਸ ਵਜੇ ਜਾਂਦਾ ਮੈਂ ਰੋਜ਼ ਹੀ।
ਰੋਜ਼ ਹੀ ਭੱਜਦਾ ਤੂੰ, ਕੀ ਗੱਲ ਆ ਤੈਨੂੰ? ਹੂੰ ਹੂੰ
ਤੇ ਅਸੀਂ ਗਿਆਰਾਂ ਵਜੇ ਉੱਠੇ ਆ।
ਸਾਢੇ ਨੌ।
ਤੇਰਾ ਮੂੰਹ ਆ ਕੁੱਪੀ ਵਰਗਾ ਹੀ ਤੇਰਾ ਜੀ ਕਰਦਾ ਸੀ।
ਓਏ ਆ ਜਮਾ ਸਨੋਵਰ ਦਾ ਮੂੰਹ ਆ, ਜਮਾ ਸਨੋਵਰ ਦਾ ਮੂੰਹ ਆਇਆ ਕੁੱਪੀ ਵਰਗਾ ਤੇਰੇ ਯਾਰਾ।
ਅੱਗੋਂ ਚੌੜਾ ਪਿੱਛੋਂ ਪਤਲਾ ਵਾ। ਤੇਰੇ ਵਰਗਾ, ਤੇਰੇ ਵਰਗਾ ਏ ਲਾਟੂ ਆਇਆ
ਉਧਰ ਬੀਜੀ ਪਰਸਨ ਥੋੜੇ ਜਿਹੇ ਸਾਡੇ ਬੰਦੇ, ਸਾਡਾ ਕੋਚ ਥੋੜਾ ਅੱਜ ਕੱਲ ਬੀਜੀ ਚੱਲਦਾ ਵਾ।
ਉਹ ਅੱਜ ਕੱਲ ਕਰਨ ਦਾ ਰਿਪਲਾਈ ਜੇ ਆ।
ਆ ਰਿਪਲਾਈ ਕਰ ਦੇ, ਜਿਹੜਾ ਮਰਜੀ, ਜਿਹੜਾ ਮਰਜੀ ਸਨੈਪਚੈਟ ਤੇ ਮੈਸੇਜ ਕਰ ਲੋ।
ਮੈਂ ਆ ਵੇਲਾ ਮੈਂ ਪੜ ਲਾ ਵੇ।
ਮੈਡ ਸੰਧੂ।
ਮੈਟ ਸੰਧੂ ਵਾਲੀ ਥਾਰ ਵੇਚਤੀ, ਮੈਂ ਕਿਹਾ ਅੱਜ ਸੇਲ ਕਰ।
ਵੇਚਤੀ, ਵੇਚਤੀ ਭਰਾਵਾ, ਵੇਚਤੀ ਆ।
ਕੀ ਕਹਿ ਸਕਦੇ ਹੁਣ, ਸਾਰੇ ਰੱਬ ਦੇ ਜੀ ਆ ਭਰਾਵਾ, ਜੋ ਮਰਜ਼ੀ ਜੋ ਲਵੇ, ਅਸੀਂ ਕੁਝ ਨਹੀਂ ਕਹਿ ਸਕਦੇ। ਜਿਹਦੇ ਕੋਲ ਚਾਰ ਪੈਸੇ ਉਹਨੇ ਆਪਦੇ ਚਾਅ ਪੂਰੇ ਕਰਨੇ ਹੀ ਆ। ਤੇ ਹਾਂ, ਐਵੇਂ ਨਾ ਕਿਸੇ ਨੂੰ ਕੁਝ ਕਿਹਾ ਕਰੋ। ਬਾਕੀ ਬਾਬਾ ਮਿਹਰ ਕਰੇ, ਸਾਰਿਆਂ ਨੂੰ ਦਵੇ ਥਾਰਾਂ। ਮੈਂ ਤਾਂ ਕਹਿੰਦਾ ਬਾਬਾ ਹਰੇਕ ਨੂੰ ਦਵੇ, ਹਰੇਕ ਘਰ ਮਹਿੰਦਰਾ ਵਾਲੇ ਆ ਕੇ ਆਪ ਕਹਿਣ ਪੰਜਾਬ 'ਚ ਇੰਨੀ ਥਾਰ, ਇੰਨੀ ਤਾਂ ਅਸੀਂ ਬਣਾਈ ਨਹੀਂ ਜਿੰਨੀ ਤੁਸੀਂ ਲੈ ਆਏ ਜੇ।
ਅੱਧੀਆਂ ਕਾ ਬਾਹਰੋਂ ਇੰਪੋਰਟ ਕਰਾ
ਆ ਬਾਹਰੋਂ ਇੰਪੋਰਟ ਕਰਾ ਲਈਏ। ਸੋ ਬਾਬਾ ਸਾਰਿਆਂ ਨੂੰ ਦਵੇ। ਚਲੋ ਜੀ, ਬਹੁਤ ਬਹੁਤ ਸ਼ੁਕਰੀਆ, ਮਾ- ਬਹੁਤ ਬਹੁਤ ਸ਼ੁਕਰੀਆ ਮਾਤਾ ਦਾ।
ਕੌਫੀ ਬਣਾ ਦਿਆ ਕਰੋ।
ਕਾਫੀ ਦੇ ਲਈ ਬਹੁਤ ਬਹੁਤ ਮਿਹਰਬਾਨੀ ਮਾਤਾ ਤੁਹਾਡੀ। Thank you so much.
ਹੋਰ।
Thank you so much.
ਅਸੀਂ ਬੈਠੇ ਰਿਹਾ ਕਰੀਏ ਆਣ ਕੇ ਟਾਈਮ।
ਕੀ ਲਵਾਉਣਾ ਕੀ ਆ? ਕੀ ਲਵਾਉਣਾ ਵਾ?
ਜਕੀਬੋ।
ਜਕੀ ਓਏ ਪੁੱਛੀ ਕੀ ਲਵਾਉਣਾ ਇਹਨੂੰ ਸਰੋਵਰ?
ਨਾਲ ਕਾਕੇ ਐ ਕਰ, ਕਰੋ ਟਰੈਕਟਰ ਲੈ ਕੇ ਜਾ।
ਗਜੀਬੋ ਨੂੰ ਕਹਿੰਦਾ ਜਗੀਬੋ।
ਜਗੀਬੋ, ਗਜੀਬੋ।
ਕਾਕੇ ਮਸ਼ੀਨ ਚਕਾ ਦੇ।
ਜਾਂ ਟਰੈਕਟਰ
ਓਏ ਆ ਟਰੈਕਟਰ ਲਿਆਉਣੇ।
ਜਾ ਲੈ ਹੌਲੈਂਡ ਲੈ ਗਿਆ ਛੱਤੀ ਤੀਹ ਜਾ ਕੇ।
ਲਿਆਉਣੇ, ਲਿਆਉਣੇ।
ਚੱਕੋ ਸਨੋਵਰ ਦੇ ਵਿਆਹ ਦੇ ਨਾਂ ਦੀ ਕੌਫੀ।